ਸੰਗਤ ਜੀ, ਅੱਜ ਅਸੀਂ ਦਰਸ਼ਨ ਕਰਾਵਾਂਗੇ ਗੁਰਦੁਆਰਾ ਪੱਥਰ ਸਾਹਿਬ ਲੇਹ ਲਦਾਖ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇਪਾਲ, ਸਿੱਕਮ ਅਤੇ ਤਿੱਬਤ ਦਾ ਦੌਰਾ ਕਰਨ ਤੋਂ ਬਾਅਦ ਯਰਕੰਦ ਰਾਹੀਂ ਇੱਥੇ ਪਹੁੰਚੇ। ਉਲਟ ਪਹਾੜੀ ਦੀ ਸਿਖਰ ਤੇ ਇੱਕ ਜ਼ਾਲਮ ਭੂਤ ਰਹਿੰਦਾ ਸੀ, ਜੋ ਲੋਕਾਂ ਨੂੰ ਡਰਾਉਣ ਅਤੇ ਮਾਰਨ ਤੋਂ ਬਾਅਦ ਉਹਨਾਂ ਨੂੰ ਖਾ ਜਾਂਦਾ ਸੀ। ਦੁਖੀ ਦੀ ਦੁਰਦਸ਼ਾ ਸੁਣ ਕੇ ਗੁਰੂ ਜੀ ਨੇ ਇਸ ਅਸਥਾਨ ਤੇ ਪਹੁੰਚ ਕੇ ਗੁਰੂ ਜੀ ਦੇ ਦਰਸ਼ਨ ਕਰਕੇ ਸੁੱਖ ਦਾ ਸਾਹ ਲਿਆ। ਪਰ ਇਹ ਦੇਖ ਕੇ ਭੂਤ ਨੂੰ ਬਹੁਤ ਗੁੱਸਾ ਆਇਆ ਅਤੇ ਉਸ ਨੇ ਗੁਰੂ ਜੀ ਨੂੰ ਮਾਰਨ ਦੀ ਯੋਜਨਾ ਬਣਾਈ। ਇੱਕ ਦਿਨ ਗੁਰੂ ਜੀ ਪਰਮਾਤਮਾ ਦੀ ਭਗਤੀ ਵਿੱਚ ਡੂੰਘੇ ਲੀਨ ਸਨ, ਤਾਂ ਭੂਤ ਨੇ ਮੌਕਾ ਲੈ ਕੇ ਗੁਰੂ ਜੀ ਤੇ ਇੱਕ ਵੱਡਾ ਪੱਥਰ ਸੁੱਟ ਦਿੱਤਾ। ਪਰ ਉਸ ਸਮੇਂ ਇੱਕ ਐਸੀ ਘਟਨਾ ਵਾਪਰ ਗਈ, ਜਿਵੇਂ ਹੀ ਵੱਡਾ ਪੱਥਰ ਗੁਰੂ ਜੀ ਨੂੰ ਛੂਹਿਆ ਤਾਂ ਪੱਥਰ ਮੋਮ ਅਤੇ ਗੁਰੂ ਜੀ ਵਰਗਾ ਹੋ ਗਿਆ। ਪੱਥਰ ਮੋਮ ਵਰਗਾ ਸਰੀਰ ਨੂੰ ਮਾਰਿਆ ਗਿਆ, ਪਰ ਇਸ ਦਾ ਗੁਰੂ ਜੀ ਦੀ ਭਗਤੀ ਤੇ ਕੋਈ ਅਸਰ ਨਾ ਹੋਇਆ। ਭੂਤ ਪ੍ਰਸੰਨ ਹੋਇਆ ਕਿ ਗੁਰੂ